ਸਰ ਮੈਲਾ ਜੀ ਇੱਕ ਦੇਖ ਲਓ ਇਹਾ ਕੁਝ ਪਾਰ ਹੋ ਗਿਆ ਉਹ ਤਾਂ ਚੱਲ ਜੂਗਾ ਜਿਹੜੀ ਸੁਰਤ ਦੱਸਣੋ ਜਸਰੋ ਆ ਦਾ ਨਾਮ ਪਿਆ ਹੋਣਾ ਸੇਮ ਠੀਕ ਹੈ ਸਾਦੇ ਇਸ ਮਾਮਲੇ ਦੇ ਵਿੱਚ ਅਮਨਦੀਪ ਕੌਰ ਮਾਮਲੇ ਚ ਅਦਾਲਤ ਵੱਲੋਂ ਅਜ ਇੱਕ ਫੈਸਲਾ ਸੁਣਾਇਆ ਗਿਆ ਕੀ ਇਹ ਬੁਰਾ ਮਾਮਲਾ ਹੈ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬਿਲ ਅਨਾਉਂਸ ਕੀਤਾ ਹੈ 50000 ਰੁਪਇਆ ਤੇ ਪਲਸ ਵਨ ਸ਼ੌਟੀ ਅਨਾਉਂਸ ਕੀਤਾ ਹੈ ਹਾਂ ਸਭ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਹੋਈ ਹੈ ਕੋਰਟ ਉਪਰ ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਚ ਕੋਈ ਬਲੀਕ ਹੀ ਨਹੀਂ ਲਈ ਗਈ ਹੈ ਜੀ ਮਾਫ ਕਰਿ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਲੋਕ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਤੇ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕਰ ਜਿਹਾ ਸਾਹ ਨੇ ਦੇ ਦਿੱਤੀ ਹੈ ਅ ਕਲੈਂਟ ਦਾ ਨਾਮ ਅਮਨ ਜੇ ਕੋਈ ਕਨਸੈਪਟ ਸੀਨੀਅਰ ਕਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਇਹ ਆਪਣਾ ਸੈਸ਼ਨ ਜੱਜ ਸਾਹਿਬ ਹੈ ਅਡੀਸ਼ਨਲ ਹੈ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕਾਰਕ ਰੱਖਿਆ ਗਿਆ ਸੀ ਤੁਹਾਨੂੰ ਦੇ ਲਈ ਆ ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਐਿਤਿਕ ਰੱਖਿਆ ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਣ ਲੈ ਕੇ ਆਈ ਸੀ ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਇਨਪੁਟ ਕੀਤੀ ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਸੀ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਦਾ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੇ ਬਰਾਮਦ ਕੀਤੀ ਗਈ ਸੀ 17.71 ਇਹ ਰੋਜ ਦੇ ਟਾਰਗੇਟ ਦੇ ਵਿੱਚ ਜੀ ਪੁਲਿਸ ਕਹ ਰਹੀ ਹੈ ਕਿ ਇਸ ਦਾ ਮੌਕੇ ਤੇ ਫੜੀ ਗਈ ਜੇਕਰ ਉਹ ਪੁਲਿਸ ਨੇ ਸਾਰੇ ਛੁੱਟੀ ਗੇਮ ਆਈ ਸੀ ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟ੍ਰਾਇਲ ਜਿਹੜਾ ਚਲਾਨ ਹੋਣਾ ਬਾਕੀ ਹੈ ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਹੈ रिकवरी ਹੋਰ ਵੀ ਕੋ ਦਿਖਾਈ ਜੀ ਨਾ ਹੋਰ ਆ ਰਿਹਾ ਹੈ रिकवरी ਹਨਿਸਤਾਰਾ ਗਰਾਮ ਤੋਂ ਬਿਨਾ ਕੋਈ ਰਿਕਵਰੀ ਹੈ ਕਦੋਂ ਤਾਂ ਕਾਇਮ ਹੋਏ ਫਿਰ ਮੁੱਕਾ ਹੋ ਜਾਊ ਅੱਜ ਸ਼ਾਮ ਤੱਕ ਆ ਜਾਂਗੇ ਜੀ ਨਾਲ ਬਿੰਡੇ ਜੇ ਮੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿੰਦੇ ਆ ਦੋ ਦੀ ਰੈਸ ਸੀਗੀ ਅੱਜ ਬੇਲ ਹੋਊਗੀ ਹਾਰਲੀ 20 ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੁਹਾਨੂੰ ਲੱਗਦਾ ਜੀ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੀ